ਪਲਾਟ ਦੇ ਝਗੜੇ ਨੂੰ ਲੈ ਕੇ ਪਿੰਡ ਕੁਲਾਣਾ ਵਿਖੇ ਕੁਝ ਲੋਕਾਂ ਵੱਲੋਂ ਘਰ ਅੰਦਰ ਦਾਖਲ ਹੋ ਕੇ ਗੋਲੀ ਚਲਾ ਕੇ ਇੱਕ ਵਿਅਕਤੀ ਨੂੰ ਜ਼ਖਮੀ ਕਰਨ ਦਾ ਸਮਾਚਾਰ ਮਿਲਿਆ ਹੈ। ਇਕੱਤਰ ਜਾਣਕਾਰੀ ਅਨੁਸਾਰ ਪਿੰਡ ਕੁਲਾਣਾ ਦੇ ਚਮਕੌਰ ਸਿੰਘ ਨਾਮ ਦੇ ਵਿਅਕਤੀ ਦਾ ਇੱਕ ਪਲਾਟ ਦੇ ਝਗੜੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ। ਇਸ ਦੌਰਾਨ ਨਜ਼ਦੀਕੀ ਵਿਅਕਤੀਆਂ ਵੱਲੋਂ ਘਰ ਅੰਦਰ ਆ ਕੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਵਿੱਚ ਗੁਰਜਿੰਦਰ ਸਿੰਘ ਵਾਸੀ ਘੁਰਕਣੀ ਜ਼ਖਮੀ ਹੋ ਗਿਆ, ਜਿਸ ਨੂੰ ਸਰਕਾਰੀ ਹਸਪਤਾਲ ਬੁਢਲਾਡਾ ਵਿਖੇ ਦਾਖਲ ਕਰਵਾਇਆ ਗਿਆ ਹੈ ਅਤੇ ਕੁਲਾਣਾ ਵਿਖੇ ਹੋਈ ਫਾਇਰਿੰਗ ਦੇ ਦੋਸ਼ੀਆਂ ਨੂੰ ਅਸਲੇ ਸਮੇਤ ਕਾਬੂ ਕੀਤਾ ਗਿਆ, ਜਿਸ ਸੰਬੰਧੀ ਡੀਐਸਪੀ ਰਮਨਪ੍ਰੀਤ ਗਿੱਲ ਨੇ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਾਣਕਾਰੀ ਸਾਂਝੀ ਕੀਤੀ।
ਦੇਖੋ ਜੀ, ਮੈਂ ਤੁਹਾਡੇ ਧਿਆਨ 'ਚ ਪਬਲਿਕ ਦੇ ਲਿਆਉਣਾ ਚਾਹੁੰਦਾ ਕਿ ਇੱਕ ਮੁਕੱਦਮਾ ਨੰਬਰ 187 ਅੰਡਰ ਸੈਕਸ਼ਨ 109, 191, 190, 61(2) BNS ਤੇ 25, 54, 59 ਅਸਲਾ ਐਕਟ ਰਜਿਸਟਰ ਹੋਇਆ ਸੀ ਜੀ ਪਿੰਡ ਕਲਾਣਾ। ਸੋ ਇਹ ਮੈਟਰ ਇਹ ਸੀਗਾ ਜੀ ਕਿ ਇਹ ਦੋ ਪਾਰਟੀਆਂ ਦੇ ਵਿੱਚ ਪਲਾਟ ਨੂੰ ਲੈ ਕੇ ਕੋਈ ਝਗੜਾ ਸੀਗਾ ਤੇ ਉਹਦੇ ਸੰਬੰਧ ਵਿੱਚ ਇਹਨਾਂ ਦਾ ਪਾਰਟੀ ਦਾ ਦੋਨਾਂ ਦਾ ਰਾਜੀਨਾਮਾ ਵੀ ਚੱਲ ਰਿਹਾ ਸੀਗਾ ਪੰਚਾਇਤੀ ਤੌਰ ਤੇ। ਸਮੇਂ ਦੀ ਨਜ਼ਾਕਤ ਨੂੰ ਨਾ ਸਾਂਭਦੇ ਹੋਏ ਇੱਕ ਦੂਜੇ ਤੇ ਇਹਨਾਂ ਨੇ ਗਾਲੀ ਗਲੋਚ ਸ਼ੁਰੂ ਕੀਤਾ ਤੇ ਉਹਦੇ ਵਿੱਚ ਇੱਕ ਪਾਰਟੀ ਵੱਲੋਂ ਦੂਜੇ ਤੇ ਫਾਇਰਿੰਗ ਕੀਤੀ ਗਈ ਹੈ। ਸੋ ਜੋ ਉਹ ਜਾ ਕੇ ਇੱਕ ਪਰਸਨ ਹੈ ਜੀ ਗੁਰਿੰਦਰਜੀਤ ਸਿੰਘ, ਉਸ ਬੰਦੇ ਦੇ ਲੱਗਿਆ ਹੈ। ਸੋ ਇਹ ਫਾਇਰਿੰਗ ਕੀਤੀ ਗਈ ਸੀ ਜੀ ਕਿ 6 ਬੰਦੇ ਅਕਿਊਜ਼ਡ ਨੇ ਬਾਈ ਨੇਮ ਇਹਦੇ ਵਿੱਚ ਮੁਕੱਦਮੇ 'ਚ। ਇਹ ਹੈ ਜੀ ਬਹਾਦਰ ਸਿੰਘ, ਬੋਹੜ ਸਿੰਘ, ਮੰਗਾ ਸਿੰਘ, ਸ਼ੇਰਜੀਤ ਸਿੰਘ, ਬਲਵਿੰਦਰ ਕੌਰ ਤੇ ਨਵਦੀਪ ਕੌਰ। ਸੋ ਇਨਸੀਡੈਂਟ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਬੋਹੜ ਸਿੰਘ ਨੇ ਫਾਇਰ ਕੀਤਾ ਹੈ। ਸੋ ਇਹ ਸਾਨੂੰ ਮਿਤੀ 7/9 ਨੂੰ ਰਿਪੋਰਟ ਹੋਇਆ। ਰਾਤ ਨੂੰ ਕਰੀਬ 10 ਕੁ ਵਜੇ FIR lodge ਕੀਤੀ ਗਈ ਤੇ ਪੁਲਿਸ ਪਾਰਟੀਆਂ ਲਗਾਤਾਰ ਇਹਦੀ ਭਾਲ ਦੇ ਵਿੱਚ ਲੱਗੀਆਂ ਹੋਈਆਂ ਸੀ ਅਕਿਊਜ਼ਡ ਦੇ। ਸੋ ਸਾਨੂੰ ਇੱਕ ਕਾਮਯਾਬੀ ਇਹਦੇ ਵਿੱਚ ਇਹ ਮਿਲੀ ਹੈ ਕਿ ਬਹਾਦਰ ਸਿੰਘ, ਬੋਹੜ ਸਿੰਘ ਤੇ ਬਲਵਿੰਦਰ ਕੌਰ, ਇਹ ਅਸੀਂ ਐਪਰੀਹੈਂਡ ਕਰ ਲਏ, ਅੱਜ ਅਰੈਸਟ ਕਰ ਲਏ ਗਏ ਹੈ। ਸੋ ਇਹਨਾਂ ਵੱਲੋਂ 12 ਬੋਰ ਰਾਈਫਲ ਪਲੱਸ ਦੋ ਜਿੰਦਾ ਕਾਰਤੂਸ ਤੇ ਇੱਕ ਕਾਲੇ ਰੰਗ ਦਾ Splendor motorcycle without any number recover ਹੋਇਆ ਜੀ। ਇਨੀਸ਼ੀਅਲ ਫੇਜ਼ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਨਜਾਇਜ਼ ਅਸਲਾ ਹੈ, ਬਟ ਹੁਣ ਸਾਡੇ ਅਪਨ ਵੈਰੀਫਿਕੇਸ਼ਨ ਪਤਾ ਲੱਗਿਆ ਕਿ ਇਹ ਜਿਹੜਾ ਅਸਲਾ ਹੈਗਾ ਬਹਾਦਰ ਸਿੰਘ ਦੇ ਨਾਮ ਤੇ ਰਜਿਸਟਰਡ ਹੈ। ਇਹ ਚਮਕੌਰ ਸਿੰਘ ਹੈਗਾ ਜਿਹੜਾ ਬੰਦਾ, ਉਹਦਾ ਸਕੇ ਸੰਬੰਧੀਆਂ ਦੇ ਵਿੱਚੋਂ ਹੀ ਹੈਗਾ ਇਹ ਗੁਰਿੰਦਰਜੀਤ ਸਿੰਘ। ਉੱਥੇ ਮੌਕੇ ਤੇ ਉਹਦੀ ਮਦਦ ਲਈ ਆਇਆ ਸੀਗਾ। ਸੋ ਅਨਫੋਰਚੂਨੇਟਲੀ ਉਹਦੇ ਪੱਟ ਤੇ ਫਾਇਰ ਹੋ ਗਿਆ। ਬਟ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਗੁਰਿੰਦਰਜੀਤ ਜੋ ਏਮਸ ਬਠਿੰਡਾ ਵਿਖੇ ਦਾਖਲ ਹੈ। ਸੋ ਇਸ ਵਕਤ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਬੰਦਾ ਨਾਰਮਲ ਹੈ, ਆਊਟ ਆਫ ਡੇਂਜਰ ਹੈ। ਪੁਲਿਸ ਪਾਰਟੀਆਂ ਲਗਾਤਾਰ ਟੈਕਨੀਕਲ ਸੋਰਸਿਸ, ਹਿਊਮਨ ਰਿਸੋਰਸਿਸ ਸਾਰਿਆਂ ਤੇ ਵਰਕ ਕਰ ਰਹੀਆਂ। ਸੋ ਜਿੰਨੇ ਬਾਕੀ ਅਕਿਊਜ਼ਡ ਹੈ, ਸੋ ਅਸੀਂ ਪੁਲਿਸ ਦੇ ਪੂਰੀ ਜੋ ਪੁਰਜ਼ੋਰ ਕੋਸ਼ਿਸ਼ ਹੈ ਕਿ ਅਸੀਂ ਜਲਦੀ ਇਹਨਾਂ ਨੂੰ ਪਕੜ ਲਾਂਗੇ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।